ਕਿ ਜਿੱਥੇ ਪਾਣੀ ਨਾਲ ਚੱਲਣ ਵਾਲੀ ਚੱਕੀ, ਜਿਹਨੂੰ ਘਰਾਟ ਵੀ ਕਿਹਾ ਜਾਂਦਾ ਹੈ, ਪਰ ਇਹਨਾਂ ਕਈਆਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਇਹ ਆਟਾ ਹੈ, ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ।
ਇਹਦਾ ਆਟਾ ਜਿਹੜਾ ਬਹੁਤ ਵਧੀਆ ਹੈ, ਪਾਣੀ ਨਾਲ ਭੁੰਦਾ ਹੈ, ਠੰਡਾ ਆਟਾ ਹੈ, ਇਹ ਬਿਮਾਰੀਆਂ ਦੂਰ ਕਰਦਾ ਹੈ। ਮੇਰੇ ਕੋਲ ਲੋਕ ਦੂਰੋਂ ਦੂਰੋਂ ਆਉਂਦੇ ਨੇ, ਹਿਮਾਚਲ ਦੇ ਵੀ ਆਉਂਦੇ ਨੇ, ਜੇ ਐਂਡ ਕੇ ਦੇ ਵੀ ਆਉਂਦੇ ਨੇ।
ਇਸ ਸਮੇਂ HULCHAL PUNJAB DEE ਟੀਮ ਮਾਧੋਪੁਰ ਦੇ ਵਿੱਚ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪਾਣੀ ਨਾਲ ਚੱਲਣ ਵਾਲੀ ਚੱਕੀ, ਜਿਹਨੂੰ ਘਰਾਟ ਵੀ ਕਿਹਾ ਜਾਂਦਾ ਹੈ, ਪਰ ਇਹਨਾਂ ਕਈਆਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਇਹ ਆਟਾ ਹੈ, ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਪਰ ਚਲੋ ਜੇ ਇੱਥੋਂ ਦੇ ਜਗਦੀਸ਼ ਕੁਮਾਰ ਹੈ ਜਿਹੜਾ ਚੱਕੀ ਚਲਾਉਂਦੇ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਵੀਹ ਸਾਲ ਤੋਂ ਉਹ ਕੰਮ ਕਰਦੇ ਪਏ ਆ। ਪਰ ਜੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, HULCHAL PUNJAB ਦੀ ਟੀਮ ਨਾਲ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਇਹ ਪਾਣੀ ਨਾਲ ਚੱਲਣ ਵਾਲੀ ਚੱਕੀ, ਕਿ ਜਿਹਨੂੰ ਘਰਾਟ ਕਿਹਾ ਜਾਂਦਾ ਆ, ਇੱਕ ਘੰਟੇ ਦੇ ਵਿੱਚ ਦਸ ਕਿਲੋ ਤੋਂ ਪੰਦਰਾਂ ਕਿਲੋ ਜਿਹੜਾ ਆਟਾ ਪਿਸਿਆ ਜਾਂਦਾ ਹੈ। ਤੇ ਜੇ ਗੱਲ ਕਰੀਏ ਦੂਜੀ ਚੱਕੀਆਂ ਦੀ, ਪਰ ਉਹ ਇੱਕ ਘੰਟੇ ਦੇ ਵਿੱਚ ਕੁਆਂਟਲਾਂ ਹਿਸਾਬ ਨਾਲ ਜਿਹੜਾ ਆਟਾ ਪਿਸਿਆ ਜਾਂਦਾ ਹੈ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹ ਇੱਕ ਠੰਡੇ ਪਾਣੀ ਨਾਲ ਚੱਲਣ ਵਾਲੀ ਚੱਕੀ ਹੈ, ਪਰ ਇਹਦੇ ਨਾਲ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਜੇ ਗੱਲ ਕਰੀਏ ਬਾਜਰਾ ਹੋ ਜੇ, ਕਣਕ ਹੋ ਜੇ ਤੇ ਚਾਹੇ ਕਿ- ਕਿ ਛੋਲਿਆਂ ਦੀ ਦਾਲ ਵੀ ਹੋਵੇ ਤਾਂ ਉਹ ਵੀ ਪਿਸੀ ਜਾਂਦੀ ਹੈ। ਪਰ ਜੇ ਇੱਥੇ ਗੱਲ ਕਰਾਂ, ਉਹਨਾਂ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਥੇ ਸਿਰਫ ਪੰਜਾਬ ਦੇ ਨਹੀਂ, ਜੇ ਐਂਡ ਕੇ ਤੋਂ ਵੀ, ਹਿਮਾਚਲ ਤੋਂ ਵੀ, ਦੂਰ ਦੂਰ ਤੋਂ ਲੋਕੀ ਇੱਥੇ ਆਟਾ ਪਿਸਾਉਣ ਆਉਂਦੇ ਆ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਇੱਥੇ ਠੰਡੇ ਪਾਣੀ ਨਾਲ ਆਟਾ ਪੀਂਦੇ, ਜੇ ਪਾਣੀ ਪਾਣੀ ਪੂਰਾ ਲੈਵਲ ਬਰਾਬਰ ਹੋਵੇ ਤੇ ਫੇਰ ਹੀ ਚੱਕੀ ਚੱਲਦੀ ਹੈ, ਤੇ ਨਹੀਂ ਤਾਂ ਪਾਣੀ ਘੱਟ ਹੋਣ ਦੇ ਕਾਰਨ ਜੇ ਚੱਕੀ ਬਿਲਕੁਲ ਬੰਦ ਹੋ ਜਾਂਦੀ ਹੈ। ਚਲੋ ਗੱਲਬਾਤ ਕਰਦੇ ਹਾਂ ਜਗਦੀਸ਼ ਕੁਮਾਰ ਹੁਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਹਾਂਜੀ ਅੰਕਲ।
ਮੇਰਾ ਨਾਂ ਜਗਦੀਸ਼ ਰਾਜ ਹੈ ਤੇ ਮੈਂ ਦੋ ਹਜ਼ਾਰ ਪੰਜ ਦੇ ਵਿੱਚ ਘਰਾਟ ਲਿਆ ਸੀ ਤੇ ਵੀਹ ਸਾਲ ਹੋ ਗਏ ਮੈਨੂੰ ਘਰਾਟ ਦਾ ਕੰਮ ਕਰਦਿਆਂ। ਇਹਦਾ ਆਟਾ ਜਿਹੜਾ ਬਹੁਤ ਵਧੀਆ ਹੈ, ਪਾਣੀ ਨਾਲ ਭੁੰਦਾ ਹੈ, ਠੰਡਾ ਆਟਾ ਹੈ, ਕਈ ਬਿਮਾਰੀਆਂ ਦੂਰ ਕਰਦਾ ਹੈ। ਮੇਰੇ ਕੋਲ ਲੋਕ ਦੂਰੋਂ ਦੂਰੋਂ ਆਉਂਦੇ ਨੇ, ਹਿਮਾਚਲ ਦੇ ਵੀ ਆਉਂਦੇ ਨੇ, ਜੇ ਐਂਡ ਕੇ ਦੇ ਵੀ ਆਉਂਦੇ ਨੇ, ਫਿਰ ਇੱਧਰੋਂ ਕੁੱਲੂ, ਇੱਧਰੋਂ ਆਪਣੇ ਮੱਠੀਕੋਟ ਵਾਲੇ ਵੀ ਆਉਂਦੇ ਨੇ, ਲਾਗੇ ਬੰਨੇ ਵਾਲੇ ਸਾਰੇ ਲੋਕੀ ਆਉਂਦੇ ਨੇ, ਕਾਫੀ ਲੋਕ ਮੇਰੇ ਕੋਲ ਆਉਂਦੇ ਨੇ।
ਕਿਹੜਾ ਕਿਹੜਾ ਆਟਾ ਪੀਸਿਆ ਜਾਂਦਾ ਤੁਹਾਡੇ ਕੋਲ?
ਆਟਾ ਕੋਈ ਵੀ ਹੋਵੇ, ਬਾਜਰਾ ਹੋਵੇ, ਮੱਕੀ ਹੋਵੇ, ਚੌਲ ਹੋਣ, ਕਣਕ ਹੋਵੇ, ਅਸੀਂ ਤਾਂ ਆਟਾ ਬਣਾਉਣਾ ਹੈ। ਕੋਈ ਕੁਛ ਵੀ ਲੈ ਆਵੇ, ਅਸੀਂ ਤਾਂ ਸਾਡਾ ਕੰਮ ਹੈ ਆਟਾ ਬਣਾਉਣਾ, ਅਸੀਂ ਆਟਾ ਬਣਾਉਣਾ। ਔਰ ਇਹਦਾ ਆਟਾ ਜਿਹੜਾ ਘਰਾਟ ਦਾ ਠੰਡਾ ਆਟਾ ਹੈ, ਬੜਾ ਵਧੀਆ ਆਟਾ ਹੈ। ਫਾਇਦਾ ਇਹ ਹੈ ਵੀ ਜੇ ਕਈ ਬਿਮਾਰੀ ਜਿਹੜੀਆਂ ਦੂਰ ਹੋ ਜਾਂਦੀਆਂ, ਕਿਉਂਕਿ ਇਹਨੇ ਪੀਣਾ ਹੈ ਬਾਰਾਂ ਤੇਰਾਂ ਕਿਲੋ ਘੰਟੇ ਦਾ, ਚੱਕੀ ਨੇ ਪੀਣਾ ਹੈ ਦੋ ਢਾਈ ਕੁਇੰਟਲ ਘੰਟੇ ਦਾ। ਉਹਨੇ ਜਿਉਂ ਜਿਉਂ ਚੱਲਣਾ, ਜਿਉਂ ਜਿਉਂ ਆਟਾ ਸੜਨਾ ਹੈ। ਇਹਦਾ ਤੁਸੀਂ ਵੀਹ ਕਿਲੋ ਕਣਕ ਪਾਓ, ਵੀਹ ਕਿਲੋ ਆਟਾ ਕੱਢ ਲਓ, ਕੋਈ ਘਟਣਾ ਨਹੀਂ, ਕੋਈ ਸੜਨਾ ਨਹੀਂ। ਇਹਦਾ ਆਟਾ ਜਿਹੜਾ ਤਾਕਤਵਰ ਹੈ। ਕੰਮ ਹੋਵੇ ਫਿਰ ਅਸੀਂ ਜਾਂਦੇ ਹਾਂ ਘਰ, ਨਹੀਂ ਕੰਮ ਹੋਵੇ ਫਿਰ ਅਸੀਂ ਘਰ ਚੱਲ ਜਾਂਦੇ ਹਾਂ ਕੋਈ ਛੇ ਵਜੇ ਨਾਲ।
ਲੋਕਾਂ ਨੂੰ ਤਾਂ ਅਸੀਂ ਇਹੀ ਕਹਿੰਦੇ ਆ ਵੀ ਜੋ ਆਓ, ਆਟਾ ਪਿਹਾਓ, ਚੰਗੀ ਚੀਜ਼ ਬਣਦੀ ਹੈ, ਚੰਗੀ ਖਾਓ। ਖਾਣ ਵਾਸਤੇ ਸਭ ਕੁਝ ਬ- ਮ- ਮਿਹਨਤ ਕਰਨੇ ਆ ਅਸੀਂ ਤੇ ਕਈ ਬਿਮਾਰੀਆਂ ਦੂਰ ਕਰਦਾ ਹੈ। ਸ਼ੂਗਰ ਵਾਲੇ ਵਾਸਤੇ ਬਿਲਕੁਲ ਠੀਕ ਹੈ ਇਹ। ਜਿਹੜਾ ਇਹਦਾ ਕਈ ਜਿਹੜਾ ਉਹ ਸੂੜਾ ਹੁੰਦਾ ਸੂੜਾ, ਕਈ ਉਹ ਲੂਣ ਪਾ ਕੇ ਤੇ ਖੀਰ ਬਣਾ ਕੇ ਖਾਣ, ਸ਼ੂਗਰ ਵਾਸਤੇ ਬੜਾ ਵਧੀਆ ਹੈ।